ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਹੈਗੇ ਆ ਸ਼ਾਮਲਾ ਜੀ ਤੋਂ ਥੋੜਾ ਜਿਹਾ ਅੱਗੇ ਆ ਕੇ ਉਦੈਪੁਰ ਵਾਲੀ ਸਾਈਡ ਨੂੰ, ਤੇ ਆਪਣੀ ਹੋ ਗਈ ਆ ਘਰਾਂ ਨੂੰ ਵਾਪਸੀ। ਤੇ ਹੁਣ ਇੱਥੇ ਢਾਬਾ ਸੀਗਾ ਇੱਕ, ਆਹ ਜਿਹੜਾ ਇੱਕ ਇੱਧਰ ਛੋਟਾ ਜਿਹਾ ਢਾਬਾ, ਇੱਥੇ ਰੋਟੀ ਖਾਧੀ ਸੀ ਰਾਤ। ਤੇ ਆਹ ਜਿਹੜਾ ਢਾਬਾ ਬੰਦ ਹੋ ਗਿਆ ਸੀ, ਪਰ ਇਹਨਾਂ ਨੇ ਤੰਬੂ ਲਾਉਣ ਦੀ ਜਗ੍ਹਾ ਸਾਨੂੰ ਦੇ ਦਿੱਤੀ। ਆਹ ਢਾਬੇ ਵਾਲੇ ਬਾਈਆਂ ਦੇ ਢਾਬੇ ਤੇ ਆਪਾਂ ਰਾਤ ਲਾਏ ਸੀਗੇ ਟੈਂਟ। ਇਹ ਤਾਂ ਢਾਬਾ ਬੰਦ ਕਰਕੇ ਚਲੇ ਗਏ ਸੀਗੇ ਤੇ ਆਪਾਂ ਇੱਧਰ ਲਾ ਲਏ ਸੀ ਟੈਂਟ। ਸੜਕ ਥੋੜ੍ਹੀ ਜਿਹੀ ਇੱਥੋਂ ਵਿੱਥ ਤੇ ਸੀਗੀ ਤੇ ਨੀਂਦ ਵਧੀਆ ਆਈ। ਇੱਕ ਕੰਧ ਜੀ ਦਾ ਓਹਲਾ ਸੀ ਥੋੜ੍ਹਾ ਬਹੁਤ। ਲਓ ਜੀ ਪਿਆਰਿਓ, ਤੇਲ ਪਾਉਣਾ ਪੈਣਾ, ਬਲੈਂਕ ਕਰੀ ਜਾਂਦਾ ਡੰਡਾ ਇੱਕ, ਤੇ ਪੈਟਰੋਲ ਪੰਪ ਵੀ ਜਗ ਪਿਆ। ਤੇ ਆਪਣੀ ਹੁਣ ਤਿਆਰੀ ਹੋ ਗਈ ਇੱਥੋਂ। ਬ੍ਰੇਕਫਾਸਟ ਹਜੇ ਆਪਾਂ ਕਰਨਾ, ਚਾਹ ਪੀ ਲਈ ਆ। ਨੌ ਦਾ ਟਾਈਮ ਹੋ ਗਿਆ। ਕੱਲ੍ਹ ਤੁਰੇ ਸੀਗੇ ਆਪਾਂ ਦਸ ਕੁ ਵਜੇ, ਤੇ ਦਸ ਵਜੇ ਤੁਰ ਕੇ ਚਾਰ ਸੌ ਕਿਲੋਮੀਟਰ ਕੱਢਤਾ ਸੀਗਾ, ਤੇ ਵਿੱਚੋਂ ਰੁਕੇ ਵੀ ਆਪਾਂ ਯੂਨਿਟੀ ਆਫ ਸਟੈਚੂ। ਤੇ ਅੱਜ ਤਾਂ ਆਪਾਂ ਸਫ਼ਰ ਹੀ ਕਰਨਾ, ਤੇ ਅੱਜ ਮੈਨੂੰ ਲੱਗਦਾ ਕਿ ਚਾਰ ਪੰਜ ਸੌ ਕਿਲੋਮੀਟਰ ਸਫ਼ਰ ਆਪਾਂ ਤੈਅ ਕਰ ਦਿਆਂਗੇ। ਤੇ ਇਹ ਸੀ ਢਾਬਾ ਆਪਣਾ, ਤੇ ਬਲਦੇਵ ਹੁਣੀ ਵੀ ਹੋਈ ਜਾਂਦੇ ਆ ਤਿਆਰ, ਰੈਡੀ, ਬਾਈਕ ਤੇ ਬਹਿ ਗਏ ਆ। ਤੇ ਕਰਦੇ ਆਪਾਂ ਰਸਤੇ ਦੀਆਂ ਗੱਲਾਂ ਬਾਤਾਂ। ਹੁਣ ਆਪਾਂ ਇੱਧਰ ਨੂੰ ਨਿਕਲਣਾ ਅਜਮੇਰ ਸ਼ਰੀਫ ਵੱਲ ਨੂੰ, ਕਿਸ਼ਨਗੜ੍ਹ ਤੋਂ ਹਨੂੰਮਾਨਗੜ੍ਹ ਨੂੰ ਹੋਊਂਗਾ ਮੈਂ, ਕਿਉਂਕਿ ਹਨੂੰਮਾਨਗੜ੍ਹ ਆਪਣਾ ਸਮਾਨ ਪਿਆ, ਸਮਾਨ ਚੱਕਣਾ, ਉਦੋਂ ਬਾਅਦ ਸਰਸੇ ਤੋਂ ਬਾਈਕ ਚੱਕਣਾ, ਤੇ ਫਿਰ ਆਪਾਂ ਪਿੰਡਾਂ ਵੱਲ ਨੂੰ। ਹਵਾ ਠੰਡੀ ਠੰਡੀ ਮਹਿਸੂਸ ਹੋ ਰਹੀ ਆ, ਮੌਸਮ ਬੜਾ ਗਰਮ ਨਹੀਂ ਹੈਗਾ। ਸਫ਼ਰ ਵਧੀਆ ਰਿਹਾ ਸਾਡਾ ਵਾਪਸੀ ਦਾ, ਗਰਮੀ ਨਹੀਂ ਮਹਿਸੂਸ ਹੋਈ। ਔਰ ਇਹ ਥੋੜਾ ਥੋੜਾ ਉਦੈਪੁਰ ਦੇ ਲਾਗੇ ਤਾਗੇ ਹਿੱਲ ਏਰੀਆ ਇਹ, ਅਰਾਵਲੀ ਪਰਬਤ ਲੜੀ ਆ ਇਹ। ਜਿਵੇਂ ਹਿਮਾਚਲ ਦੇ ਵਿੱਚ ਹਿਮਾਲਿਆ ਲੜੀਆਂ ਹੈਗੀਆਂ, ਸ਼ਿਵਾਲਕ ਹੈਗੀਆਂ, ਪੀਰ ਪੰਜਾਲ ਹੈਗੀਆਂ, ਉਧਰ ਤਾਂ ਚਲੋ ਬਾਹਲੀਆਂ ਜ਼ਿਆਦਾ ਲੜੀਆਂ ਹਿਮਾਲਿਆ ਦੀਆਂ। ਤੇ ਐਵੇਂ ਰਾਜਸਥਾਨ ਦੇ ਵਿੱਚ ਅਰਾਵਲੀ ਪਰਬਤ ਆ, ਤੇ ਇਹਦੀ ਕੁਛ ਮਤਲਬ ਕਿ ਹਿੱਸਾ ਅਰਾਵਲੀ ਦਾ ਸ਼ਾਇਦ ਗੁਜਰਾਤ 'ਚ ਵੀ ਐਂਟਰ ਕਰ ਜਾਂਦਾ। ਤੇ ਅੱਗੇ ਜਿੱਥੇ ਆਪਾਂ ਯੂਨਿਟੀ ਆਫ ਸਟੈਚੂ ਤੇ ਗਏ ਸੀਗੇ, ਉਹ ਹੈਗਾ ਵਿੰਧਿਆਂਚਲ ਤੇ ਸਤਪੁੜਾ, ਤੇ ਉਦੋਂ ਅੱਗੇ ਧੁਰ ਦੱਖਣ 'ਚ ਚਲੇ ਜਾਂਦੀਆਂ ਨੀਲਗਿਰੀ ਦੀਆਂ ਪਹਾੜੀਆਂ। ਇਸ ਤਰ੍ਹਾਂ ਇਹ ਪਹਾੜੀਆਂ ਦੀ ਗੱਲਬਾਤ ਆ ਭਾਰਤ ਦੇ ਵਿੱਚ। ਤੇ ਆਪਾਂ ਵਿੰਧਿਆਂਚਲ ਸਤਪੁੜਾ ਤੱਕ ਆਪਾਂ ਹੋ ਆਏ ਆ, ਤੇ ਅੱਜ ਵੀ ਆਪਾਂ ਛੋਟੀਆਂ ਛੋਟੀਆਂ ਪਹਾੜੀਆਂ ਦੀ ਗੱਲਬਾਤ ਕਰਦੇ ਜਾਵਾਂਗੇ। ਹਿਲਸ ਹੈਗੀਆਂ ਇਹ, ਯਾਨੀ ਨੀਮ ਪਹਾੜੀ ਜੀਆਂ ਛੋਟੀਆਂ ਛੋਟੀਆਂ ਪਹਾੜੀਆਂ ਇਹਨਾਂ ਨੂੰ ਕਹਿ ਦਿੰਦੇ ਆ। ਕਿਆ ਖੂਬਸੂਰਤ ਦ੍ਰਿਸ਼ ਬਣ ਰਿਹਾ ਛੋਟੇ ਛੋਟੇ ਪਹਾੜਾਂ ਦਾ, ਭਾਵੇਂ ਖੁਸ਼ਕੀ ਆ ਪਰ ਇਹਨਾਂ ਪਹਾੜਾਂ ਦੇ ਵਿੱਚ ਦੀ ਜਾਂਦੀ ਸੜਕ ਸੋਹਣੀ ਲੱਗਦੀ ਆ। ਇਸ ਤਰ੍ਹਾਂ ਦੇ ਸਫ਼ਰ ਤੇ ਬੰਦਾ ਮਨ ਨਹੀਂ ਅੱਕਦਾ ਇਹੋ ਜਿਹੇ ਸਫ਼ਰਾਂ ਤੇ। ਜਿਹੜੇ ਖੁਸ਼ਕ ਜਿਹੇ ਸਫ਼ਰ ਹੁੰਦੇ ਉੱਥੇ ਸਫ਼ਰ ਤੇ ਮਨ ਅੱਕ ਜਾਂਦਾ। ਕਈ ਵਾਰੀ ਮੰਜ਼ਿਲ ਸੋਹਣੀ ਹੁੰਦੀ ਆ ਪਰ ਸਫ਼ਰ ਨਹੀਂ ਖੂਬਸੂਰਤ ਹੁੰਦਾ, ਔਰ ਕਈ ਵਾਰੀ ਸਫ਼ਰ ਹੀ ਇੰਨਾ ਖੂਬਸੂਰਤ ਹੁੰਦਾ ਕਿ ਮੰਜ਼ਿਲ ਦੇ ਕੋਈ ਅਰਥ ਹੀ ਨਹੀਂ ਰਹਿ ਜਾਂਦੇ, ਮਾਇਨੇ ਹੀ ਨਹੀਂ ਰਹਿ ਜਾਂਦੇ।
ਇੱਥੋਂ ਕੁ ਜੋ ਵੀ ਬਣਦਾ ਸੋਹਣਾ ਮਾਹੌਲ। ਵੈਸੇ ਰਾਜਸਥਾਨ ਦੇ ਵਿੱਚ ਬਾਰਿਸ਼ ਘੱਟ ਹੁੰਦੀ ਆ। ਘੱਟ ਹੋਣ ਦਾ ਕਾਰਨ ਵੀ ਜਿਹੜਾ ਆਰਾਵਲੀ ਪਰਬਤ ਆ, ਇੱਕ ਤਾਂ ਇਹਦੀ ਉਚਾਈ ਘੱਟ ਆ, ਮੌਨਸੂਨ ਪੌਣਾਂ ਨੂੰ ਰੋਕ ਨਹੀਂ ਪਾਉਂਦਾ। ਦੂਸਰੀ ਗੱਲ ਇਹ ਹੈ ਕਿ ਮੌਨਸੂਨ ਪੌਣਾਂ ਦੇ ਸਮਾਨਾਂਤਰ ਆ, ਉਹ ਉਹਦੇ ਨਾਲ ਦੀ ਖਹਿ ਕੇ ਲੰਘ ਜਾਂਦੀਆਂ, ਉਹਨਾਂ ਨੂੰ ਰੋਕਦਾ ਨਹੀਂ ਇਹ। ਜਿਵੇਂ ਕਿ ਆਪਣੇ ਅੱਗੇ ਹਿਮਾਲਿਆ ਦੀ ਜਿਹੜੀ ਲੜੀ ਆ, ਉਹ ਕੰਧ ਬਣ ਕੇ ਖੜੀ ਆ, ਉਹਦੇ ਨਾਲ ਟਕਰਾ ਕੇ ਜਿਹੜੀਆਂ ਮੌਨਸੂਨ ਪੌਣਾਂ ਉੱਤਰੀ ਭਾਰਤ 'ਚ ਵਰਖਾ ਕਰਦੀਆਂ। ਲਓ ਜੀ, ਇਹ ਸਿੱਧਾ ਗਿਆ ਉਦੈਪੁਰ ਨੂੰ ਰਸਤਾ, ਆਪਾਂ ਘੁੰਮ ਕੇ ਚੜ੍ਹ ਗਏ ਆ ਹਾਈਵੇ ਤੇ। ਇੱਧਰੋਂ ਆਪਾਂ ਬਾਈਪਾਸ ਜਾਣਾ, ਉਦੈਪੁਰ ਬਾਈਪਾਸ। ਆਹ ਇਲਾਕੇ ਨੂੰ ਤੁਸੀਂ ਕਹੋਗੇ ਵੀ ਰਾਜਸਥਾਨ ਕਣਕ ਦੀ ਖੇਤੀ ਖੜੀ ਆ, ਵਢਾਈ ਤੇ ਆ, ਪਕਾਈ ਤੇ ਆ ਕਣਕ, ਸੋਹਣੇ ਦਰਖਤ, ਪਹਾੜ ਤੇ ਔਰ ਆਹ ਸ਼ਹਿਰ ਜਿਹੜਾ ਨਾਲ ਉਦੈਪੁਰ ਲੰਘ ਕੇ ਗਿਆ, ਕਦੇ ਕਾਫੀ ਵੱਡੀਆਂ ਵੱਡੀਆਂ ਝੀਲਾਂ। ਸਾਈਡ ਤੇ ਰਹਿ ਗਿਆ ਉਦੈਪੁਰ ਇੱਧਰ ਖੱਬੇ ਹੱਥ। ਜੇ ਉਦੈਪੁਰ ਜਾਣਾ ਤਾਂ ਇੱਥੋਂ ਵੀ ਉਤਰ ਸਕਦੇ, ਪਿਛਾਂਹ ਨੂੰ ਯੂ ਟਰਨ ਲੈ ਕੇ ਲੱਗਾ ਹੋਇਆ। ਅੱਛਾ ਆਓ ਜੀ, ਇੱਥੋਂ ਸਾਨੂੰ ਖਾਣਾ ਨਹੀਂ ਮਿਲਿਆ ਹਜੇ, ਕਹਿੰਦੇ ਗਿਆਰਾਂ ਸਾਢੇ ਗਿਆਰਾਂ ਵਜੇ ਬਣੂਗਾ। ਤੇ ਇੱਥੋਂ ਇੱਕ ਵਾਰ ਠੰਡਾ ਠੁੱਕਰ ਜਿਹਾ ਪੀ ਲਿਆ ਤੇ ਹੁਣ ਅੱਗੇ ਕਿਸੇ ਢਾਬੇ ਤੇ ਰੁਕਾਂਗੇ। ਇਹ ਆ ਗਿਆ ਜੀ ਸ਼ਿਵ ਗੰਗਾ ਰੈਸਟੋਰੈਂਟ ਤੇ ਇੱਥੇ ਹੁਣ ਆਪਾਂ ਕਰਾਂਗੇ ਬ੍ਰੇਕਫਾਸਟ। ਮੈਨੂੰ ਲੱਗਦਾ ਕਿ ਬ੍ਰੇਕਫਾਸਟ ਬਲਦੇਵ ਪਤਾ ਕਰ ਲਓ ਪਹਿਲਾਂ ਹੈਗਾ, ਲੱਗਦਾ ਥਾਲੀਆਂ ਥੋਲੀਆਂ ਪਲੇਟਾਂ ਜੀਆਂ ਚੱਕੀ ਜਾਂਦਾ ਉਹ। ਆਹ ਟੂਰਿਸਟ ਵੀ ਇੱਥੇ ਰੁਕੇ ਆ ਤੇ ਖਾਣਾ ਪਾਣੀ ਖਾ ਕੇ ਜਾ ਰਹੇ ਆ। ਲੱਗਦਾ ਮਿਲ ਜੂਗਾ ਬ੍ਰੇਕਫਾਸਟ। ਮਿਲੇਗਾ?
गुलाब जामुन की सब्जी मिलेगी।
ਕਾਦੀ? ਗੁਲਾਬ ਜਾਮੁਨ ਦੀ ਸਬਜ਼ੀ। ਆਪਾਂ ਇਸ ਢਾਬੇ ਤੋਂ ਕਰ ਲਿਆ ਹੁਣ ਬ੍ਰੇਕਫਾਸਟ ਤੇ ਲੰਚ ਇਕੱਠਾ ਹੀ। ਟਾਈਮ ਬਾਰਾਂ ਵੱਜ ਗਏ ਆ ਤੇ ਹੁਣ ਆਪਾਂ ਅਗਲੇ ਸਫ਼ਰ ਵੱਲ ਨੂੰ ਤਿਆਰੀ ਕਰਾਂਗੇ। ਤੇ ਅੱਜ ਦੇਖਦੇ ਹਾਂ ਹਨੂਮਾਨਗੜ੍ਹ ਤਾਂ ਸ਼ਾਇਦ ਨਾ ਪਹੁੰਚਿਆ ਜਾਵੇ, ਜਿੱਥੋਂ ਤੱਕ ਪਹੁੰਚਿਆ ਜਾਂਦਾ ਪਹੁੰਚਾਂਗੇ। ਹਨੂਮਾਨਗੜ੍ਹ ਤੋਂ ਬਾਅਦ ਆਪਾਂ ਬਾਈਕ ਚੱਕਣੀ ਆ ਸਰਸੇ ਤੋਂ, ਕੰਮ ਲਾਵਾਂ ਬਾਵਾਂ ਜਿਹੀ ਆ।
ਲਓ ਜੀ, ਆਪਾਂ ਥੋੜ੍ਹਾ ਜਿਹਾ ਰਸਤਾ ਉਦੈਪੁਰ ਤੋਂ ਖੁੰਝ ਗਏ ਸੀਗੇ ਤੇ ਆਪਾਂ ਹੁਣ ਇੱਧਰ ਦੀ ਜਾ ਰਹੇ ਹਾਂ ਲਿੰਕ ਰੋਡ। ਲਿੰਕ ਰੋਡ ਦੇ ਅੱਗੇ ਮੈਂ ਸਫ਼ਰ ਕੀਤਾ ਆ haldighati ਹਲਦੀ haldighati ਹੈਗਾ ਬਾਈ ਕਿਲੋਮੀਟਰ। haldighati ਤੋਂ ਬਾਈ ਕਿਲੋਮੀਟਰ ਆ, ਕੁੰਭਲਗੜ੍ਹ ਹੈਗਾ ਸੱਠ ਕਿਲੋਮੀਟਰ। ਠੀਕ ਹੈ। ਲਓ ਜੀ, ਆਪਾਂ ਇੱਥੇ ਹੁਣ ਇੱਕ ਕੱਪ ਚਾਹ ਦਾ ਪੀ ਲਿਆ। ਚਾਹ ਦਾ ਪੀ ਕੇ ਤੇ ਆਪਾਂ ਹੁਣ ਚੱਲਾਂਗੇ haldighati ਨੂੰ। haldighati ਸਾਡੇ ਸਫ਼ਰ ਦੇ ਵਿੱਚ ਧੱਕੇ ਨਾਲ ਹੀ ਐਡ ਹੋ ਗਈ ਆ। ਥੋੜ੍ਹਾ ਰਸਤਾ ਘੁੰਮ ਗਏ ਸੀਗੇ, ਭੁੱਲ ਗਏ ਸੀਗੇ ਰਸਤਾ, ਤੇ ਹੁਣ ਜਿਹੜਾ ਅਜਮੇਰ ਵਾਲਾ ਰੋਡ ਫੜਨ ਲਈ ਤੇ ਸਾਨੂੰ ਇਹ ਲਿੰਕ ਰੋਡ 'ਚ ਪੈਣਾ ਪਿਆ। ਉਹਦੇ ਉਦੈਪੁਰ ਤੋਂ ਅਜਮੇਰ ਵਾਲਾ ਰੋਡ ਅਸੀਂ ਛੱਡਤਾ ਸੀਗਾ, ਅਸੀਂ ਚਲੇ ਗਏ ਮਾਊਂਟ ਆਬੂ ਨੂੰ। ਤੇ ਫਿਰ ਰਸਤੇ 'ਚੋਂ ਹੁਣ ਆਪਾਂ ਇੱਧਰ ਨੂੰ ਹੋ ਗਏ ਹਾਂ ਵਾਇਆ haldighati ਹੋ ਕੇ, ਫਿਰ ਆਪਾਂ ਉਸੇ ਰੋਡ 'ਤੇ ਜਾ ਚੜ੍ਹਨਾ। haldighati ਰਹਿ ਗਈ ਇੱਥੋਂ ਪੰਦਰਾਂ ਕਿਲੋਮੀਟਰ। ਤੇ haldighati ਵੀ Rajasthan ਦਾ ਇੱਕ ਮਸ਼ਹੂਰ ਟੂਰਿਸਟ ਪੁਆਇੰਟ ਹੀ ਆ, ਜਿੱਥੇ ਜਿਹੜੇ ਪਹਾੜ ਆ ਉਹ ਹਲਦੀ ਰੰਗੇ ਆ, ਤਾਂ ਕਰਕੇ ਉਹਨੂੰ haldighati ਕਹਿੰਦੇ ਆ। ਤੇ ਆਓ ਤੁਹਾਨੂੰ ਦਿਖਾਉਣੇ ਆ haldighati। ਇਹ ਜਗ੍ਹਾ ਜੀ maharana pratap ਸਿੰਘ museum ਵੀ ਬਣਿਆ ਹੋਇਆ ਉੱਪਰ ਜਾ ਕੇ, ਤੇ ਉੱਥੇ ਫਿਲਮ ਫੁਲਮ ਵੀ ਦਿਖਾਉਂਦੇ ਆ ਉਹਦੀ ਜੀਵਨੀ ਦੇ ਨਾਲ ਸੰਬੰਧਿਤ, ਤੇ ਹੋਰ ਕਈ ਤਰ੍ਹਾਂ ਦੇ ਸ਼ੋਸ਼ਾ ਵਗੈਰਾ ਹੈਗੇ ਆ। ਤੇ ਆ ਉੱਪਰ ਜਾ ਕੇ ਮਹਾਰਾਜਾ maharana pratap ਸਿੰਘ ਦਾ ਸਟੈਚੂ ਲੱਗਾ, ਤੇ ਇੱਕ ਡੇਢ ਕਿਲੋਮੀਟਰ ਤੇ ਅੱਗੇ ਜਾ ਕੇ ਜਿੱਥੇ ਉਹਦਾ ਘੋੜਾ ਘੋੜਾ ਸ਼ਹੀਦ ਹੋਇਆ ਸੀਗਾ, ਆ ਇੱਥੇ ਉੱਪਰ ਜਾ ਕੇ maharana pratap ਸਿੰਘ ਦੀ ਸਮਾਰਕ ਬਣੀ ਹੋਈ ਹੈ। ਓਏ ਐ ਉੱਪਰੋਂ ਉੱਥੇ ਚਲੀ ਜਾਣੀ ਇਹ ਸਮਾਰਕ ਬਣੀ ਆ maharana pratap ਸਿੰਘ ਦੀ। ਆਪਾਂ ਤਾਂ ਸਿੱਧੇ ਜਾਣਾ। ਹੋਰ ਆਹ ਪਹਾੜ ਦਾ ਕਰਕੇ ਸਾਰੀ ਘਾਟੀ ਦਾ ਨਾਂ ਪਿਆ ਹੋਇਆ haldighati। ਆਹ ਦੇਖੋ ਪਹਾੜ ਜਿਵੇਂ ਹਲਦੀ ਦੇ ਪਹਾੜ ਹੁੰਦੇ ਆਏ ਆ। ਇੱਥੇ ਲੋਕ ਸਪੈਸ਼ਲ ਦੇਖਣ ਆਉਂਦੇ ਆ। ਅਸਲ ਵਿੱਚ ਮਿੱਟੀ ਵੀ ਇਸ ਤਰ੍ਹਾਂ ਦੀ ਆ, ਹਲਦੀ ਰੰਗੀ ਆ। ਆਹ ਦੇਖੋ ਬਿਲਕੁਲ ਪੂਰਾ ਹਲਦੀ ਰੰਗਾ ਪਹਾੜ ਆ, ਇਹਦੇ ਕਰਕੇ ਇਹਦਾ ਨਾਂ ਪੈ ਗਿਆ ਜੀ haldighati। ਪੂਰੇ ਪਹਾੜਾਂ ਦਾ ਰੰਗ ਹੀ ਹਲਦੀ ਰੰਗਾ। ਇਹ ਉੱਪਰ ਹਨੂੰਮਾਨ ਜੀ ਦਾ ਮੰਦਿਰ, ਉਧਰ ਨੂੰ ਜਾ ਰਿਹਾ ਰਸਤਾ, ਤੇ ਕੋਈ ਸ਼ਹਿਰ ਆ।
ਆਪਾਂ ਪਹੁੰਚ ਗਏ ਜੀ ਇਸ ਟਾਈਮ ਕਿਸ਼ਨਗੜ੍ਹ ਸ਼ਹਿਰ। ਕਿਸ਼ਨਗੜ੍ਹ ਉਹ ਸ਼ਹਿਰ ਆ ਕਿ ਜਿੱਥੇ ਮਕਰਾਣੇ ਤੋਂ ਜਿਹੜਾ ਪੱਥਰ ਨਿਕਲਦਾ, ਇੱਥੇ ਬਹੁਤ ਜ਼ਿਆਦਾ ਉਹਦੀ ਕਟਾਈ ਹੋ ਕੇ ਤੇ ਵਿਕਦਾ। ਸੇਲ ਪੁਆਇੰਟ ਜ਼ਿਆਦਾ ਜਿਹੜੇ ਹੈਗੇ ਉਹ ਇੱਥੇ ਆ, ਕਿਸ਼ਨਗੜ੍ਹ ਦੇ ਵਿੱਚ ਆ। ਯਾਨੀ ਕਿ ਮਕਰਾਣੇ ਦਾ ਇਲਾਕਾ ਹੈ ਇੱਥੇ, ਇਸ ਏਰੀਏ ਦੇ ਵਿੱਚ ਕਿਸ਼ਨਗੜ੍ਹ ਦੇ ਆਲੇ ਦੁਆਲੇ ਪੱਥਰ ਨਿਕਲਦਾ, ਜਿਹੜੇ ਜਿਹਦੀਆਂ ਆਪਾਂ ਫਰਸ਼ਾਂ ਫੁਰਸ਼ਾਂ ਲਾਉਣੇ ਉਹ ਪੱਥਰ ਨਿਕਲਦਾ। ਉਹ ਸ਼ਹਿਰ 'ਚ ਆਪਾਂ ਪਹੁੰਚ ਗਏ ਹਾਂ ਤੇ ਆਪਾਂ ਲੱਭ ਰਹੇ ਹਾਂ ਹੁਣ ਹੋਟਲ। ਸੀਨ ਅੱਜ ਬਾਹਲਾ ਹੀ ਲਗਜ਼ਰੀ ਹੋ ਗਿਆ। ਕਿਸ਼ਨਗੜ੍ਹ ਦੇ ਵਿੱਚ ਹੋਟਲ ਲਵ ਕੁਸ਼ ਇਹ ਆਪਾਂ ਲੈ ਲਿਆ ਹੋਇਆ ਤੇ ਲਗੇਜ ਵਗੈਰਾ ਆਪਣਾ ਥੱਲੇ ਹੀ ਪਿਆ ਹਲੇ, ਪਰ ਜਾਣਾ ਆਪਾਂ ਰੂਮ 'ਚ। ਰੂਮ ਨੰਬਰ ਪਤਾ ਨਹੀਂ ਕਿੰਨਾ, ਬਲਦੇਵ ਨੂੰ ਪਤਾ।
ਪਿਆਰਿਓ, ਆਪਾਂ ਪਹੁੰਚ ਗਏ ਹੋਏ ਆ ਇਸ ਟਾਈਮ ਕਿਸ਼ਨਗੜ੍ਹ ਤੇ ਕਿਸ਼ਨਗੜ੍ਹ ਪਹੁੰਚ ਕੇ ਆਪਾਂ ਲੈ ਲਿਆ ਇਹ ਹੋਟਲ ਲਵ ਕੁਸ਼। ਲਗਜ਼ਰੀ ਪ੍ਰੋਪਰਟੀ ਆ, ਫਾਈਵ ਸਟਾਰ ਪ੍ਰੋਪਰਟੀ ਆ। ਔਰ ਪੂਰੇ ਟੂਰ ਦੌਰਾਨ ਬਹੁਤ ਸਾਰੇ ਢਾਬਿਆਂ 'ਤੇ ਕੈਂਪਿੰਗ ਵੀ ਕੀਤੀ, ਯਾਰਾਂ ਦੋਸਤਾਂ ਦੇ ਘਰੇ ਵੀ ਰਹੇ ਤੇ ਬਹੁਤ ਸਾਰਾ ਯਾਨੀ ਕਿ ਬਜਟ ਬਚਾਇਆ ਵੀ। ਪਰ ਇੱਥੇ ਸਾਨੂੰ ਇੱਥੇ ਜਦੋਂ ਆਏ ਕਿਸ਼ਨਗੜ੍ਹ ਦੇ ਵਿੱਚ ਤਾਂ ਸਾਡਾ ਸਾਰਿਆਂ ਦਾ ਮੂਡ ਬਣਿਆ ਕਿ ਟੂਰ ਵਧੀਆ ਰਿਹਾ, ਬਹੁਤ ਵਧੀਆ ਰਿਹਾ, ਕਿ ਕਿਸੇ ਲਗਜ਼ਰੀ ਪ੍ਰੋਪਰਟੀ 'ਚ ਅੱਜ ਰਾਤ ਮਤਲਬ ਕਿ ਕੱਟੀਏ। ਮਤਲਬ ਸਾਰਿਆਂ ਦਾ ਇਹ ਮੂਡ ਬਣਿਆ ਕਿ ਅੱਜ ਲਗਜ਼ਰੀ ਪ੍ਰੋਪਰਟੀ 'ਚ ਰਾਤ ਕੱਟਦੇ ਹਾਂ, ਤਾਂ ਆਪਾਂ ਇਹ ਰੂਮ ਲੈ ਲਿਆ। ਕੋਈ ਬੜਾ ਮਹਿੰਗਾ ਵੀ ਨਹੀਂ ਹੈਗਾ ਇੰਨਾ ਵੀ, ਲਗਜ਼ਰੀ ਪੂਰਾ, ਪਰ ਤਿੰਨ ਕੁ ਹਜ਼ਾਰ ਰੁਪਈਏ 'ਚ ਰੂਮ ਮਿਲ ਗਿਆ। ਪੂਰੀ ਗੱਲਬਾਤ। ਇੱਧਰ ਸਵੀਮਿੰਗ ਪੂਲ ਵੀ ਹੈਗਾ, ਉਹ ਸਵੇਰੇ ਦਿਖਾਵਾਂਗੇ। ਤੇ ਹੁਣ ਨਹਾ ਧੋ ਕੇ ਆਪਾਂ ਫਰੈਸ਼ ਹਾਂ ਤੇ ਬਲਦੇਵ ਹੁਣੀ ਲੈਣ ਗਏ ਵੇ ਆ ਬਾਜ਼ਾਰ ਦੇ ਵਿੱਚੋਂ ਕੁਛ ਸਮਾਨ। ਅੱਜ ਦੀ ਕਹਾਣੀ ਇੱਥੇ ਹੀ ਸਮਾਪਤ ਆ, ਇਸ ਟੂਰ ਦੀ ਕਹਾਣੀ ਵੀ ਸਮਾਪਤ ਆ। ਮਿਲਾਂਗੇ ਕਿਸੇ ਨਵੇਂ ਸਫ਼ਰਾਂ 'ਤੇ। ਧੰਨਵਾਦ ਸਾਰੇ ਦੋਸਤਾਂ ਦਾ। ਅੱਜ ਵੀਡੀਓ ਵਧੀਆ ਲੱਗੇ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਆ ਜੀ ਸਾਰਿਆਂ ਦਾ।